ਦੋਸਤੋ, ਦੇਖੋ ਕਿ ਇਹ ਰਬੜ ਦੀਆਂ ਗੋਲੀਆਂ ਨੇ, ਜਿਹੜੀਆਂ ਗੋਲੀਆਂ ਉਧਰੋਂ ਫੋਰਸ ਵੱਲੋਂ ਚਲਾਈਆਂ ਗਈਆਂ ਸੀ।
ਇੱਥੋਂ ਦੇ ਪੰਜਾਬ ਦਾ ਮੀਡੀਆ, ਬਲੌਗਰ ਵੀਰ, ਜਿੰਨਾ ਵੀ ਮੀਡੀਆ ਇੱਥੇ ਪਹੁੰਚਾ ਹੋਇਆ, ਸਾਰਿਆਂ ਦਾ ਸੰਕੇਤ ਚੈਨਲ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਦੋਨਾਂ ਫੋਰਮਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਬਲਦੇਵ ਸਿੰਘ ਜੀਰਾ ਇਸ ਵੇਲੇ ਮੇਰੇ ਨਾਲ ਨੇ, ਜਿਹੜੇ ਦਿਖਾ ਰਹੇ ਨੇ ਕਿ ਕਿੰਨੀਆਂ ਹੀ ਗੋਲੀਆਂ ਨੇ ਜਿਹੜੀਆਂ ਗੋਲੀਆਂ ਉਧਰੋਂ ਚਲਾਈ ਗਈਆਂ, ਇੱਧਰ ਜਿਹੜੀਆਂ ਕਿਸਾਨਾਂ ਦੇ ਵੱਜੀਆਂ। ਜੀਰਾ ਸਾਹਿਬ, ਗੋਲੀਆਂ ਲੈ ਰਹੇ ਹੋ ਤੁਸੀਂ, ਹੋਰ ਸਮਾਨਾਂ ਲੈ ਰਹੇ ਹੋ?
ਔਰ ਡਾਕਟਰੀ ਸੇਵਾਵਾਂ ਉਹ ਵੀ ਬੜੀ ਵੱਡੇ ਪੱਧਰ ਦੇ ਉੱਪਰ ਕੀਤੀਆਂ ਗਈਆਂ ਨੇ, ਔਰ ਜਿਹੜੇ ਮਹਾਂਪੁਰਸ਼ਾਂ ਨੇ, ਬਾਬਾ ਲਾਭ ਸਿੰਘ ਜੀ, ਹੋਰ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਵੱਲੋਂ ਲੰਗਰ ਦੀਆਂ ਸੇਵਾਵਾਂ ਕੀਤੀਆਂ ਗਈਆਂ ਨੇ, ਪਾਣੀ ਦੀਆਂ ਸੇਵਾਵਾਂ ਕੀਤੀਆਂ ਗਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਆ ਹੋਰ ਸਮਾਨ ਵੀ ਕਾਫੀ ਸੀਗਾ ਜੀ, ਜਿਹੜੇ ਮੁੰਡਿਆਂ ਕੋਲ ਸ਼ੈੱਲ ਵਗੈਰਾ ਵੱਡੇ ਵੱਡੇ ਜਿਹੜੇ ਸਾਡੇ ਵੱਜੇ ਆ। ਅਸੀਂ ਸਿਰਫ ਇਹ ਤਾਂ ਦਿਖਾ ਰਹੇ ਆ ਵੀ ਅਸੀਂ ਲੋਕਾਂ ਨੂੰ ਦੱਸ ਸਕੀਏ ਵੀ ਇੱਕ ਬੰਨੇ ਅੱਜ ਇਹਨਾਂ ਨੇ ਮੀਡੀਆ ਦੇ ਵਿੱਚ ਇੱਕ ਗੱਲ ਉਭਾਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਵਾਲਿਆਂ ਨੇ ਫੁੱਲ ਸਿੱਟ ਕੇ, ਚਾਹ ਆਫਰ ਕਰਕੇ, ਬਈ ਅਸੀਂ ਤਾਂ ਬਹੁਤ ਜੀ ਇਹਨਾਂ ਦਾ ਮਾਣ ਸਤਿਕਾਰ ਕਰਦੇ ਹਾਂ ਕਿਸਾਨਾਂ ਦਾ, ਪਰ ਜਦੋਂ ਮੀਡੀਆ ਫੁੱਲ ਸਿੱਟਣ ਦੇ ਕਵਰ ਕਰਨ ਉੱਥੇ ਗਿਆ ਤੇ ਮੀਡੀਆ ਦੇ ਖੜਿਆਂ ਹੀ ਉਹਨਾਂ ਨੇ ਫਿਰ ਹਮਲਾ ਕੀਤਾ, ਜਿਹਦੇ ਵਿੱਚ ਮੀਡੀਆ ਕਰਮੀਆਂ ਦੀ ਦੋ ਦੋ ਮੀਡੀਆ ਕਰਮੀ ਮਸਾਂ ਬਚੇ, ਇੱਕ ਲੜਕੀ ਦੇ ਮਸਾਂ ਬਚਾਈ।
ਸੋ ਸਾਰੇ ਵਲੰਟੀਅਰ ਸਬਾਨਾਂ ਨੂੰ ਆਪਣਾ ਮੋਰਚੇ ਵੱਲੋਂ, ਦੋਨਾਂ ਫੋਰਮਾਂ ਵੱਲੋਂ ਛੁੱਟੀ ਦਿੱਤੀ ਜਾਂਦੀ ਹੈ ਕਿ ਉਹ ਜਾ ਕਰਕੇ ਆਪਣਾ ਗਰਮ ਪਾਣੀ ਛਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਆਰਾਮ ਕਰ ਸਕਦੇ ਨੇ।
ਸੋ ਇਹ ਅੱਜ ਸਾਫ਼ ਹੋ ਗਈ ਗੱਲ ਵੀ ਉਹ ਹਰ ਹਰਬਾ ਵਰਤ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੇ ਆ, ਕਿਸਾਨਾਂ ਦੀਆਂ ਮੰਗਾਂ ਵੱਲੋਂ ਧਿਆਨ ਨਹੀਂ ਧਰ ਰਹੇਗੇ।
ਸੋ ਅਗਲੀ ਜਿਹੜੀ ਵੀ ਰਣਨੀਤੀ ਹੋਵੇਗੀ, ਉਹ ਆਗੂ ਸਾਹਿਬਾਨ ਮੀਟਿੰਗ ਕਰਨਗੇ, ਉਹ ਬਾਅਦ ਦੇ ਵਿੱਚ ਕਲੀਅਰ ਕੀਤੀ ਜਾਵੇਗੀ।
ਮੇਰੀ ਹੁਣੇ ਫੂਲ ਸਾਹਿਬ ਦੇ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਕਿ ਜਿਹੜੇ ਸਾਡੇ ਤੇ ਫੁੱਲ ਸੁੱਟੇ ਗਏ ਨੇ, ਇਹਨਾਂ ਫੁੱਲਾਂ ਦੇ ਵਿੱਚ ਕੋਈ ਕੈਮੀਕਲ ਸੀ, ਸਾਡੇ ਬੰਦੇ ਇੰਜਰਡ ਹੋਏ ਨੇ ਉਹਨਾਂ ਕਰਕੇ ਵੀ।
ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਜੀਓ ਆਇਆਂ ਨੂੰ। ਇਸੇ ਤਰ੍ਹਾਂ ਜਾਬਤਾ ਤੇ ਸ਼ਾਂਤੀ ਬਣਾਈ ਰੱਖੋ, ਸਬਰ ਸਿਦਕ ਸੰਤੋਖ ਦੇ ਨਾਲ ਇਹ ਮੋਰਚਾ ਜਿਹੜਾ ਆਪਾਂ ਫਤਿਹ ਕਰਨਾ ਹੈ।
ਦੇਖੋ, ਜਦੋਂ ਹੀ ਫੁੱਲ ਸਿੱਟੇ ਜਾ ਰਹੇ ਸੀ ਤੇ ਬੰਦੇ ਇਹ ਕਹਿ ਰਹੇ ਸੀਗੇ ਵੀ ਇਹ ਸਾਡਾ ਮੂੰਹ ਮੱਚਣ ਲੱਗ ਗਿਆ। ਹਾਂ, ਫੁੱਲਾਂ 'ਚ ਨਾ ਹੋਵੇ ਜਾਂ ਫੁੱਲਾਂ ਦੇ ਨਾਲ ਸਪਰੇਅ ਦਾ ਅਸਰ ਹੋਵੇ, ਉਹ ਗਿਆ ਬਸ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਸਾਰੇ ਬੰਦਿਆਂ ਨੇ ਇਹ ਕਿਹਾ ਵੀ ਫੁੱਲਾਂ ਵਿੱਚ ਕੈਮੀਕਲ ਆ, ਸਾਡਾ ਮੂੰਹ ਮੱਚਦਾ ਵਾ।
ਜੀਓ ਆਇਆਂ ਨੂੰ, ਧੰਨਵਾਦੀ ਹਾਂ ਸਾਰੇ ਆਗੂ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਟਕਵਾ ਸਾਥ ਦੇ ਕੇ ਡਟਵਾਂ ਪਹਿਰਾ ਦੇ ਕੇ ਇੱਥੇ ਸਾਰਿਆਂ ਦੀ ਮੌਜੂਦਗੀ ਵਿੱਚ ਰਹਿ ਕੇ ਬੜੀਆਂ ਸੇਵਾਵਾਂ ਕੀਤੀਆਂ ਨੇ।
ਤੇ ਹੁਣ ਮੈਨੂੰ ਇਹ ਦੱਸੋ ਕਿ ਹੁਣ ਅੱਗੇ ਦਾ ਕੀ ਪ੍ਰੋਗਰਾਮ ਹੈ? ਅੱਗੋਂ ਤਾਂ ਸਾਫ਼ ਜਵਾਬ ਹੈ ਕਿ ਜਾਣ ਨਹੀਂ ਦਿੱਲੀ ਦੇਣਾ, ਮੋਰਚਾ ਇੱਧਰੋਂ ਜਾਂਦਾ, ਬੰਦੇ ਜ਼ਖਮੀ ਹੁੰਦੇ ਨੇ।
ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ।
ਹਾਂ ਠੀਕ ਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਹੁਣ ਤੱਕ ਸਾਡੇ ਤੇਈ ਚੌਵੀ ਬੰਦੇ ਜ਼ਖਮੀ ਹੋ ਗਏ ਆ ਦੋਵਾਂ ਦਿਨਾਂ ਦੇ ਵਿੱਚ। ਅੱਜ ਸ਼ਾਮ ਨੂੰ ਫੇਰ ਸਾਰੀ ਲੀਡਰਸ਼ਿਪ ਬੈਠਾਂਗੇ ਤੇ ਫਿਰ ਇਹਦੇ ਨਾਲ ਗੰਭੀਰਤਾ ਨਾਲ ਇਹਦੇ ਤੇ ਗੱਲ ਕਰਕੇ ਅਗਲਾ ਫੈਸਲਾ ਦੇਵਾਂਗੇ।
ਆਗੂਆਂ ਨੂੰ,
ਤੇ ਉਹ ਮੈਨੂੰ ਪਤਾ ਲੱਗ ਰਿਹਾ ਸੀ ਕਿਸਾਨ ਅੱਗੋਂ ਤੋਂ ਕਿ ਅਗਲਾ ਜਥਾ ਵੀ ਤਿਆਰ ਹੈ, ਕੱਲ੍ਹ ਜਾਂ ਪਰਸੋਂ ਨੂੰ ਜਾ ਸਕਦਾ।
ਹਾਂ, ਜੇ ਫੈਸਲਾ ਉਹੀ ਰਿਹਾ, ਬਹੁਮਤ ਦਾ ਫੈਸਲਾ ਉਹੀ ਰਿਹਾ ਵੀ ਘੱਲਣਾ ਵਾ, ਫਿਰ ਘੱਲਾਂਗੇ।
ਆਗੂ ਸਭਾ ਨੂੰ ਬੇਨਤੀ ਆ, ਆ ਸਟੇਜ ਦੇ ਮਗਰਲੇ ਪਾਸੇ ਜੋ ਦਫ਼ਤਰ
ਕੋਈ ਸੱਦਾ ਨਹੀਂ ਆਇਆ ਗੱਲਬਾਤ ਲਈ?
ਨਹੀਂ ਜੀ, ਕੋਈ ਸੱਦਾ ਨਹੀਂ ਆਇਆ।
ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਇੱਥੇ
ਸਾਫ਼ ਜਵਾਬ ਲੱਗ ਰਿਹਾ,
ਬਿਲਕੁਲ ਹੁਣ ਤੱਕ ਦੇ ਜਿੰਨੇ ਵੀ ਹਾਲਾਤ ਆ ਉਹ ਤੋਂ ਬਲ ਸਾਫ਼ ਜਵਾਬ ਲੱਗ ਰਿਹਾ ਵਾ ਤੇ ਪੁਲਿਸ ਦੇ ਹੱਥ ਖੋਲੇ ਹੋਏ ਆ ਬਈ ਜੋ ਤੁਸੀਂ ਕਰਨਾ ਕਰੋ, ਫ੍ਰੀ ਹੈਂਡ ਦਿੱਤਾ ਹੋਇਆ।
ਆਗੂ ਸਾਹਿਬਾਨ ਸਾਰੀਆਂ ਜਥੇਬੰਦੀਆਂ ਦੇ ਜਲਦੀ ਪਹੁੰਚ ਜਾਣ, ਮੀਟਿੰਗ ਕਰਨੀ ਹੈ, ਅਗਲੀ ਰੂਪ ਰੇਖਾ, ਔਰ ਅੱਜ ਦੇ ਸਾਰੇ ਇਸ
ਅੱਗੇ ਦੀ ਰਣਨੀਤੀ ਮੀਟਿੰਗ 'ਚ।
ਹਾਂਜੀ, ਮੀਟਿੰਗ।
ਵਰਤਾਂਤ ਦੇ ਉੱਪਰ ਜਿਹੜਾ ਉਹ ਸਾਰਾ ਲੇਖਾ ਜੋਖਾ ਹੋਣਾ, ਸੋ ਸਾਰੇ
ਤੇ ਨੁਕਸਾਨ ਤਾਂ ਹੋ ਰਿਹਾ,
ਨੁਕਸਾਨ ਹੋ ਰਿਹਾ, ਨੁਕਸਾਨ ਤਾਂ ਹੋਊਗਾ ਹੀ।
ਆਗੂਆਂ ਨੂੰ ਬੇਨਤੀ ਹੈ ਮੀਟਿੰਗ ਵਿੱਚ ਸ਼ਾਮਲ ਹੋਣ।
ਜਦੋਂ ਮਰਜੀਵੜਿਆਂ ਦਾ ਨਾਮ ਮਰਜੀਵੜੇ ਦੇ ਤਾਂ ਫਿਰ ਉਹ ਨੁਕਸਾਨ ਕਰਾਉਣ ਵਾਸਤੇ, ਕਿਉਂਕਿ ਹੋਰ ਹੱਲ ਹੈ ਨਹੀਂ ਕੋਈ, ਸਰੀਰ ਹੀ ਆ, ਸਰੀਰ ਅੱਗੇ ਕਰ ਦਿੰਦੇ ਆ, ਉਹ ਫਿਰ ਨੁਕਸਾਨ ਤੇ ਸਾਨੂੰ ਝੱਲਣਾ ਹੀ ਪੈਣਾ ਵਾ, ਹੋਰ ਕੋਈ ਰਸਤਾ ਨਹੀਂ ਜਦੋਂ ਹੈਗਾ।
ਬੀ ਕੇ ਆਡੀਓ ਨੂੰ ਬੇਨਤੀ ਹੈ
ਛੇ ਨੂੰ ਫੂਲ ਸਾਹਿਬ ਵੀ ਜ਼ਖਮੀ ਹੋਏ ਨੇ,
ਹਾਂ, ਫੂਲ ਸਾਹਿਬ ਵੀ ਜ਼ਖਮੀ ਹੋਏ ਆ।
ਕਿ ਪ੍ਰੈਸ ਦਾ ਜਿਹੜੀਆਂ ਕੁਰਸੀਆਂ ਨੇ, ਟੇਬਲ ਨੇ, ਉਹ ਉੱਥੇ ਦਿੱਤਾ ਜਾਵੇ।
ਚਲੋ ਉਹ ਚੰਗੀ ਗੱਲ ਰਹੀ ਵੀ ਜੇਬ 'ਚ ਬੋਤਲ ਸੀ, ਸ਼ੈੱਲ ਉਹਨਾਂ ਨੇ ਸਿੱਧਾ ਨਿਸ਼ਾਨਾ ਲਾ ਕੇ ਫੂਲ ਸਾਹਿਬ ਵੱਲ ਨੂੰ ਮਾਰਿਆ ਸੀ, ਉਹ ਬੋਤਲ ਤੇ ਲੱਗਿਆ ਤਾਂ ਇੰਜਰੀ ਘੱਟ ਹੋ ਗਈ, ਬਚਾਅ ਹੋ ਗਿਆ, ਨਹੀਂ ਜਾਨ ਵੀ ਜਾ ਸਕਦੀ ਸੀ।
ਬੀ ਕੇ ਆਡੀਓ, ਧੰਨਵਾਦ।
ਤੇ ਅੱਜ ਵੀ ਕਿਸੇ ਦੇ ਸਿਰ ਦੇ ਵਿੱਚ ਆਹ ਗੋਲੀ ਰਬੜ ਦੀ ਬੁਲਟ ਗੋਲੀ ਲੱਗੀ ਹੈ,
ਦੇਖੋ, ਭੱਜ ਨੱਸ 'ਚ ਪਤਾ ਨਹੀਂ ਲੱਗਾ, ਇੱਕ ਬੰਦੇ ਨੂੰ ਪੀਜੀਆਈ ਲੈ ਕੇ ਗਏ ਆ, ਉਹ ਗੰਭੀਰ ਆ।
ਉਸੇ ਲੈ ਕੇ ਗਏ ਨੇ
ਹਾਂ, ਉਹਦੇ ਕੀ ਲੱਗਾ ਵਾ ਉਹ ਜ਼ਿਆਦਾ ਮਿਲ ਕੇ ਪਤਾ ਲੱਗੂਗਾ।
ਜੀ। ਸੋ ਮੇਰੇ ਨਾਲ ਬਲਦੇਵ ਸਿੰਘ ਜੀਰਾ ਸੀ ਕਿਸਾਨ ਆਗੂ, ਜਿਨ੍ਹਾਂ ਨੇ ਆਪਣੇ ਨਾਲ ਜਾਣਕਾਰੀ ਸਾਂਝੀ ਕੀਤੀ। ਹੱਥਾਂ ਦੇ ਵਿੱਚ ਉਹ ਇਹ ਗੋਲੀਆਂ ਲਈ ਖੜੇ ਨੇ ਜਿਹੜੀਆਂ ਉਧਰ ਹਰਿਆਣਾ ਪ੍ਰਸ਼ਾਸਨ ਨੇ ਚਲਾਈਆਂ ਨੇ। ਕਿਹਾ ਜਾ ਰਿਹਾ ਕਿ ਸਾਡੀਆਂ ਸਾਡੇ ਲੱਗੀਆਂ ਨੇ ਇਹ ਗੋਲੀਆਂ ਤੇ ਕਈ ਸਾਡੇ ਬੰਦੇ ਜ਼ਖਮੀ ਹੋਏ ਨੇ। ਛੇ ਤਰੀਕ ਨੂੰ ਫੂਲ ਸਾਹਿਬ ਵੀ ਜ਼ਖਮੀ ਹੋਏ ਸੀ ਤੇ ਅੱਜ ਕਿਹਾ ਜਾ ਰਿਹਾ ਕਿ ਰਬੜ ਦੀ ਗੋਲੀ ਕਿਸੇ ਕਿਸਾਨ ਦੇ ਸਿਰ ਦੇ ਵਿੱਚ ਲੱਗੀ ਹੈ। ਪਹਿਲਾਂ ਏਪੀ ਜੈਨ ਰਾਜਪੁਰਾ ਲੈ ਕੇ ਜਾਇਆ ਗਿਆ, ਉੱਥੋਂ ਕਹਿੰਦੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਫਿਰ ਚੰਡੀਗੜ੍ਹ ਪੀਜੀਆਈ ਦੇ ਵਿੱਚ ਲੈ ਕੇ ਗਏ ਨੇ। ਸੋ ਅਸੀਂ ਤਾਂ ਆਸ ਉਮੀਦ ਕਰਦੇ ਹਾਂ ਕਿ ਸਿਹਤਯਾਬ ਹੋ ਕੇ ਉਹ ਕਿਸਾਨ ਛੇਤੀ ਆਪਣੇ ਘਰੇ ਪਰਤਣ। ਜੋ ਵੀ ਜਾਣਕਾਰੀ ਹੋਊਗੀ ਸਭ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਰਹੂੰਗਾ।